ਮੁੱਖ ਮੰਤਰੀ Bhagwant ਸਿੰਘ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਮੈਂ ਰਾਜਨੀਤੀ ਛੱਡ ਦੇਵਾਂਗਾ। ਜੀ ਹਾਂ, ਮੈਂ ਰਾਜਨੀਤੀ ਤੋਂ ਸਦਾ ਵਾਸਤੇ ਸੰਨਿਆਸ ਲੈ ਲਵਾਂਗਾ ਜੇਕਰ ਇਹ ਸਭ ਕੁਝ ਸਾਬਤ ਹੋ ਜਾਵੇ। ਜੀ ਹਾਂ, ਭਾਜਪਾ ਦੇ ਉੱਤੇ ਕਾਫੀ ਨਿਸ਼ਾਨੇ ਸਾਧੇ ਗਏ ਨੇ। ਸੋ ਗੱਲ ਕਰਦੇ ਹਾਂ, Punjab ਦੇ ਮੁੱਖ ਮੰਤਰੀ Bhagwant ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ Punjab ਦੇ ਮਾਮਲੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ Punjab ਦੇ ਪ੍ਰਧਾਨ ਸੁਨੀਲ ਜਾਖੜ ਨੂੰ ਕਰੜੇ ਹੱਥੀਂ ਲਿਆ ਏ। ਮੁੱਖ ਮੰਤਰੀ ਮਾਨ ਨੇ ਕਿਹਾ ਏ ਕਿ ਜਾਖੜ ਨਵੇਂ-ਨਵੇਂ ਭਾਜਪਾ ਦੇ ਵਿੱਚ ਆਏ ਨੇ, ਇਹਨਾਂ ਨੂੰ ਹਲੇ ਝੂਠ ਬੋਲਣਾ ਨਹੀਂ ਆਉਂਦਾ ਏ। ਉਹਨਾਂ ਬਿਨਾਂ ਨਾਂ ਲਏ ਭਾਰਤੀ ਜਨਤਾ ਪਾਰਟੀ ਤੇ ਹਮਲਾ ਬੋਲਦਿਆਂ ਕਿਹਾ ਏ ਕਿ ਉੱਥੇ ਸਕ੍ਰਿਪਟ ਦਿੱਤੀ ਜਾਂਦੀ ਹੈ, ਜਿਨ੍ਹਾਂ ਨੂੰ ਦਿੱਤੀ ਜਾਂਦੀ ਹੈ ਤੇ ਹੂਬਹੂ ਉਸ ਤਰ੍ਹਾਂ ਹੀ ਉਹਨਾਂ ਨੇ ਬੋਲਣਾ ਹੁੰਦਾ ਹੈ, ਇਸ ਲਈ ਉਹਨਾਂ ਦੀ ਜਾਖੜ ਨਾਲ ਹਮਦਰਦੀ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੀ ਕੀ ਔਕਾਤ ਹੈ ਕਿ ਉਹ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਤੇ ਝਾਕੀ 'ਚ ਸ਼ਹੀਦ ਆਜ਼ਮ ਜਾਂ ਭਗਤ ਸਿੰਘ ਜਾਂ ਹੋਰ ਕਿਸੇ ਵੀ ਮਹਾਨ ਸ਼ਹੀਦਾਂ ਦੀ ਫੋਟੋ ਦੇ ਬਰਾਬਰ ਆਪਣੀ ਫੋਟੋ ਲਗਾ ਸਕਣ। ਅਜਿਹਾ ਕੰਮ ਉਹ ਕਦੇ ਵੀ ਨਹੀਂ ਕਰ ਸਕਦੇ ਨੇ ਜਿਸ ਨਾਲ ਕਿਸੇ ਸ਼ਹੀਦ ਦਾ ਅਪਮਾਨ ਹੋਵੇ। ਹਾਂ, ਜੇਕਰ ਜਾਖੜ ਜੇਕਰ ਉਹਨਾਂ ਦੀ ਫੋਟੋ ਕਿਸੇ ਵੀ ਝਾਕੀ ਤੇ ਕਿਸੇ ਵੀ ਡਿਜ਼ਾਈਨ 'ਚ ਸਾਬਤ ਕਰ ਦੇਣ ਤਾਂ ਉਹ ਸਿਆਸਤ ਛੱਡ ਦੇਣਗੇ। ਨਾਲ ਹੀ ਜਾਖੜ ਇਹ ਵੀ ਵਾਅਦਾ ਕਰਨ ਕਿ ਜੇਕਰ ਉਹ ਝੂਠੇ ਸਾਬਤ ਹੋਏ ਤਾਂ ਉਹ Punjab 'ਚ ਨਹੀਂ ਵੜਨਗੇ। ਉਹਨਾਂ ਕਿਹਾ ਹੈ ਕਿ ਜਾਖੜ ਪਹਿਲਾਂ ਵੀ ਕਹਿੰਦੇ ਸੀ ਕਿ ਉਹਨਾਂ ਦੇ ਪਿਤਾ ਦੀ ਫੋਟੋ ਇੰਦਰਾ ਗਾਂਧੀ ਨਾਲ ਨਹੀਂ ਸੀ। ਜੇਕਰ ਉਹ ਸੱਚੇ ਹੁੰਦੇ ਤਾਂ ਇੱਥੇ ਹੀ ਪੀ ਏ ਯੂ 'ਚ ਹੋਈ ਬਹਿਸ ਦੇ ਵਿੱਚ ਹਿੱਸਾ ਜ਼ਰੂਰ ਲੈਂਦੇ, ਜੋ ਉਹਨਾਂ ਨੇ ਨਿੱਤ-ਨਿੱਤ ਦੀ ਕਿਚ-ਕਿਚ ਖਤਮ ਕਰਨ ਲਈ ਹੀ ਰੱਖੀ ਗਈ ਸੀ। ਪਰ ਅਫਸੋਸ ਇਹ ਉੱਥੇ ਪਹੁੰਚਣ ਦੀ ਬਜਾਏ ਆਏ ਦਿਨ ਝੂਠ ਬੋਲ-ਬੋਲ ਕੇ Punjab ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ। ਮਾਨ ਨੇ ਅੱਗੇ ਕਿਹਾ ਏ ਕਿ ਜਿਹੜੇ ਝਾਕੀ ਦੇ ਮੁੱਦੇ ਤੇ ਹੁਣ ਝੂਠ ਬੋਲ ਰਹੇ ਨੇ, ਉਹ ਦੂਜੇ ਪਾਸੇ ਇਹ ਵੀ ਮੰਨ ਰਹੇ ਨੇ ਕਿ ਇਸ ਤੋਂ ਪਹਿਲਾਂ ਵੀ ਨੌ ਵਾਰ Punjab ਦੀ ਝਾਕੀ ਨੂੰ ਛੱਬੀ ਜਨਵਰੀ ਨੂੰ Delhi ਵਿਖੇ ਸ਼ਾਮਲ ਨਹੀਂ ਕੀਤਾ ਗਿਆ ਸੀ, ਜਿਸ ਦੌਰਾਨ ਇਹ ਵੀ ਕਦੇ ਸੱਤਾ 'ਚ ਹੋਣਗੇ ਜਿਨ੍ਹਾਂ ਉਸ ਸਮੇਂ ਕੇਂਦਰ ਦੇ ਧੱਕੇ ਦਾ ਵਿਰੋਧ ਨਹੀਂ ਕੀਤਾ। ਉਹਨਾਂ ਕਿਹਾ ਏ ਪ੍ਰਧਾਨ ਮੰਤਰੀ ਮੋਦੀ ਕੀ ਸ਼ਹੀਦਾਂ ਤੋਂ ਵੀ ਵੱਡੇ ਹੋ ਗਏ ਨੇ ਜਿਹੜੇ ਤੈਅ ਕਰਨਗੇ ਕਿ ਝਾਕੀ 'ਚ ਕਿਸ ਨੂੰ ਦਿਖਾਉਣਾ ਹੈ, ਕਿਸ ਨੂੰ ਨਹੀਂ। ਉਹਨਾਂ ਇਸ ਸਮੇਂ ਆਪਣੇ ਕੋਲ ਮੌਜੂਦ ਵੱਖ-ਵੱਖ ਰਾਜਾਂ ਦੀਆਂ ਝਾਕੀਆਂ ਦੇ ਡਿਜ਼ਾਈਨ ਵੀ ਦਿਖਾਉਂਦਿਆਂ ਸਵਾਲ ਕੀਤਾ ਹੈ, Punjab ਕਿਸ ਗੱਲੋਂ ਹੋਰਨਾਂ ਸੂਬਿਆਂ ਨਾਲੋਂ ਘੱਟ ਹੈ ਜਿਸ ਦੀ ਝਾਕੀ ਨੂੰ Delhi 'ਚ ਸ਼ਾਮਲ ਨਹੀਂ ਕੀਤਾ ਜਾ ਰਿਹਾ। ਮੁੱਖ ਮੰਤਰੀ ਮਾਨ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹ ਹਰ ਲਾਗ ਹਰ ਹਾਲਤ ਦੇ ਵਿੱਚ ਛੱਬੀ ਜਨਵਰੀ ਨੂੰ Delhi 'ਚ Punjab ਦੀ ਝਾਕੀ ਕੱਢਣਗੇ। ਇਹ ਨਹੀਂ ਉਹ ਉਸੇ ਝਾਕੀ ਨੂੰ ਛੱਬੀ ਜਨਵਰੀ ਨੂੰ ਹੀ Punjab ਭਵਨ Delhi ਲਿਜਾ ਕੇ ਖੜਾਉਣਗੇ, ਜਿੱਥੇ ਉਹ ਰੋਜ਼ Delhi ਦੀਆਂ ਸੜਕਾਂ ਤੇ Punjab ਦੀ ਝਾਕੀ ਕੱਢ ਕੇ ਉੱਥੋਂ ਦੇ ਲੋਕਾਂ ਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਯਾਦ ਕਰਵਾਉਣਗੇ ਤੇ ਪੁੱਛਣਗੇ ਕਿ ਉਹ ਉਹਨਾਂ ਲਈ ਸਤਿਕਾਰਯੋਗ ਨਹੀਂ ਹੈ, ਜਿਸ ਤੇ ਭਾਜਪਾ ਖੁਦ ਜਵਾਬਦੇਹ ਹੋਵੇਗੀ। ਹਾਲਾਂਕਿ ਉਹਨਾਂ ਝਾਕੀਆਂ ਤੇ ਇਹ ਵੀ ਲਿਖਿਆ ਜਾਏਗਾ ਰਿਜੈਕਟਡ ਬਾਏ ਸੈਂਟਰ। ਜੀ ਹਾਂ, ਇਹਨਾਂ ਝਾਕੀਆਂ ਨੂੰ ਮੋਦੀ ਸਰਕਾਰ ਨੇ ਰਿਜੈਕਟ ਕਰ ਦਿੱਤਾ ਹੈ। ਲੋਕੋ, ਹੁਣ ਤੁਸੀਂ ਹੀ ਦੱਸੋ ਕਿ ਇਹਨਾਂ ਦੇ ਵਿੱਚ ਗਲਤ ਕੀ ਹੈ। ਹਾਲਾਂਕਿ ਮੁੱਖ ਮੰਤਰੀ Bhagwant ਸਿੰਘ ਮਾਨ ਨੇ ਭਾਜਪਾ ਤੇ ਭਾਜਪਾਈ ਰਾਜ ਕਰਨ ਦਾ ਇਲਜ਼ਾਮ ਵੀ ਲਗਾਇਆ। ਇਹ ਵੀ ਦੱਸਿਆ ਹੈ ਕਿ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ Punjab ਦਾ ਨਾਂ ਜਨਗਣ ਮਨ ਦੇ ਵਿੱਚੋਂ ਕੱਢ ਦੇਣਗੇ। ਮੁੱਖ ਮੰਤਰੀ ਨੇ ਇਸ ਗੱਲ ਨੂੰ ਵੀ ਦੁਬਾਰਾ ਤੋਂ ਦੁਹਰਾਇਆ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।